ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sakhi Bhagat Sudama Ji ਦੀ ਕਥਾ। ਅੱਜ ਅਸੀਂ ਭਗਤ ਸੁਦਾਮਾ ਜੀ ਦੀ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਨ੍ਹਾਂ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਉਂਦਾ ਹੈ। ਮਿਲਿਓ ਸੁਦਾਮਾ ਭਾਵਨੀ ਧਾਰ, ਸਭ ਕਿਛ ਆਗੇ ਦਾਲਦ ਪੰਜ ਸਮਾਇਆ। ਪ੍ਰਭੂ ਦੇ ਭਗਤਾਂ ਦੀਆਂ ਕਥਾ ਬੇਅੰਤ ਹਨ, ਸੁਣਦਿਆਂ ਸੁਣਦਿਆਂ ਉਮਰ ਬੀਤ ਜਾਂਦੀ ਹੈ, ਪਰ ਕਥਾਵਾਂ ਨਹੀਂ ਮੁੱਕਦੀਆਂ। ਸ਼੍ਰੀ ਕ੍ਰਿਸ਼ਨ ਜੀ ਦਾ ਮਿੱਤਰ ਭਗਤ ਸੁਦਾਮਾ ਜੀ ਹੋਏ ਹਨ। ਉਹਨਾਂ ਬਾਬਤ ਭਾਈ ਗੁਰਦਾਸ ਜੀ ਨੇ ਇੱਕ ਪੌੜੀ ਉਚਾਰੀ ਹੈ। ਬਿਪ ਸੁਦਾਮਾ ਦਾਲਦੀ, ਬਾਲ ਸਖਾਈ ਮਿੱਤਰ ਸਦਾਏ। ਲਾਗੂ ਹੋਈ ਬਾਹਮਣੀ, ਮਿਲ ਜਗਦੀਸ਼ ਦਲਿੱਦਰ ਗਵਾਏ। ਚਲਿਆ ਗਿਣਦਾ ਗੱਟੀਆਂ, ਕਿਉ ਕਰ ਜਾਈਏ ਕੌਣ ਮਿਲਾਏ। ਪਹੁਤਾ ਨਗਰ ਦੁਆਰਕਾ, ਸਿੰਘ ਦੁਆਰ ਖਲੋਤਾ ਜਾਏ। ਦੂਰੋਂ ਦੇਖ ਡੰਡੌਤ ਕਰ, ਛੱਡ ਸਿੰਘਾਸਣ ਹਰ ਜੀ ਆਏ। ਪਹਿਲੇ ਦੇ ਪਰਦਖਣਾ, ਪੈਰੀਂ ਪੈ ਕੇ ਲੈ ਗਲ ਲਾਏ। ਚਰਨੋਦਕ ਲੈ ਪੈਰ ਧੋਏ, ਸਿੰਘਾਸਣ ਉੱਪਰ ਬੈਠਾਏ। ਪੁੱਛੇ ਕੁਸਲ ਪਿਆਰ ਕਰ, ਗੁਰ ਸੇਵਾ ਦੀ ਕਥਾ ਸੁਣਾਏ। ਲੈ ਕੇ ਤੰਦੁਲ ਚੱਬਿਓਨ, ਵਿਦਾ ਕਰੇ ਅੱਗੇ ਪਹੁੰਚਾਏ। ਚਾਰ ਪਦਾਰਥ ਸਕੁਚ ਪਠਾਏ। ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਸੁਦਾਮਾ ਜੀ ਗੋਕਲ ਨਗਰੀ ਦਾ ਬ੍ਰਾਹਮਣ ਸੀ, ਪਰ ਸੀ ਬੜਾ ਗਰੀਬ। ਉਹ ਸ਼੍ਰੀ ਕ੍ਰਿਸ਼ਨ ਜੀ ਦੇ ਨਾਲ ਇੱਕ ਪਾਠਸ਼ਾਲਾ ਵਿੱਚ ਪੜ੍ਹਿਆ ਕਰਦੇ ਸੀ। ਉਸ ਵੇਲੇ ਬੱਚੇ ਸਨ। ਬਚਪਨ ਵਿੱਚ ਕਈ ਬੱਚਿਆਂ ਦਾ ਆਪਸ ਵਿੱਚ ਬੜਾ ਪਿਆਰ ਹੋ ਜਾਂਦਾ ਹੈ, ਭਾਵ ਬੱਚੇ ਗਰੀਬ ਹੋਣ ਜਾਂ ਅਮੀਰ, ਅਮੀਰੀ ਗਰੀਬੀ ਦੀ ਵੱਟ ਬਚਪਨ ਵਿੱਚ ਬਹੁਤ ਘੱਟ ਹੁੰਦੀ ਹੈ। ਸਾਰੇ ਬੱਚੇ ਸ਼ੁੱਧ ਹਿਰਦੇ ਨਾਲ ਮਿੱਤਰ ਤੇ ਭਾਈ ਬਣੇ ਰਹਿੰਦੇ ਹਨ। ਸੁਦਾਮੇ ਅਤੇ ਕ੍ਰਿਸ਼ਨ ਜੀ ਦੀ ਬੜੀ ਪ੍ਰੀਤ ਸੀ। ਉਹ ਇਕੱਠੇ ਰਹਿੰਦੇ। ਜਦੋਂ ਵੀ ਕਦੀ ਉਹਨਾਂ ਨੂੰ ਉਹਨਾਂ ਦਾ ਗੁਰੂ ਕਿਸੇ ਕੰਮ ਕਿੱਤੇ ਭੇਜਦਾ ਤਾਂ ਇਕੱਠੇ ਹੀ ਤੁਰ ਜਾਂਦੇ। ਭਾਵੇਂ ਨਗਰੀ ਵਿੱਚ ਵੀ ਜਾਣਾ ਹੁੰਦਾ ਸੀ ਜਾਂ ਕਿਸੇ ਜੰਗਲ ਵਿੱਚ ਲੱਕੜੀ ਲੈਣ ਜਾਣਾ ਹੁੰਦਾ ਸੀ, ਦੋਹਾਂ ਦੇ ਪਿਆਰ ਦੀ ਚਰਚਾ ਸੀ। ਸੁਦਾਮਾ ਜਦੋਂ ਪੜ੍ਹਨ ਜਾਂਦਾ ਹੁੰਦਾ ਸੀ ਤਾਂ ਉਸ ਦੀ ਮਾਤਾ ਉਸ ਦੇ ਲੀੜੇ ਦੀ ਕੰਨੀ ਥੋੜ੍ਹੀ ਜਿਹੇ ਭੁੱਜੇ ਹੋਏ ਦਾਣੇ ਬੰਨ੍ਹ ਦਿਆ ਕਰਦੀ ਸੀ। ਸੁਦਾਮਾ ਉਹਨਾਂ ਨੂੰ ਚੱਬ ਲੈਂਦਾ। ਐਸਾ ਹੀ ਹੁੰਦਾ ਰਿਹਾ। ਇੱਕ ਦਿਨ ਗੁਰੂ ਨੇ ਦੋਹਾਂ ਨੂੰ ਜੰਗਲ ਵੱਲ ਘੱਲਿਆ ਕਿ ਉਹ ਲੱਕੜੀ ਲਿਆਉਣ। ਜੰਗਲ ਵਿੱਚ ਗਏ, ਬਾਰਿਸ਼ ਆ ਗਈ। ਉਹ ਇੱਕ ਰੁੱਖ ਹੇਠਾਂ ਬੈਠ ਗਏ। ਬੈਠੇ ਬੈਠੇ ਸੁਦਾਮੇ ਨੂੰ ਖਿਆਲ ਹੋਇਆ ਕਿ ਉਸ ਦੇ ਕੋਲ ਤਾਂ ਭੁੱਜੇ ਹੋਏ ਦਾਣੇ ਹਨ, ਉਹ ਹੀ ਚੱਬ ਲਵੇ। ਉਹ ਭਗਵਾਨ ਕੋਲੋਂ ਲੁਕੋ ਕੇ ਬੁੱਕਲ ਵਿੱਚ ਮੂੰਹ ਪਾ ਕੇ ਚੱਬਣ ਲੱਗਾ। ਉਸ ਨੂੰ ਐਸਾ ਦੇਖ ਕੇ ਸ਼੍ਰੀ ਕ੍ਰਿਸ਼ਨ ਜੀ ਨੇ ਪੁੱਛਿਆ, ਕੀ ਚੱਬ ਰਿਹਾ ਹੈ? ਸੁਦਾਮੇ ਦੇ ਕੋਲੋਂ ਉਸ ਵੇਲੇ ਝੂਠ ਬੋਲਿਆ ਗਿਆ। ਉਹਨਾਂ ਨੇ ਕਿਹਾ, ਪਾਲੇ ਨਾਲ ਦੰਦੋਂ ਅੜਿੱਕੇ ਵੱਜ ਰਹੇ ਹਨ, ਚੱਬ ਤਾਂ ਕੁਝ ਨਹੀਂ ਰਿਹਾ ਮਿੱਤਰਾ। ਉਸ ਵੇਲੇ ਸਹਿਜ ਸੁਭਾਅ ਹੀ ਸ਼੍ਰੀ ਕ੍ਰਿਸ਼ਨ ਜੀ ਦੇ ਮੁਖਾਰਬਿੰਦ ਤੋਂ ਸ਼ਬਦ ਨਿਕਲ ਗਏ, ਸੁਦਾਮਾ ਬਹੁਤ ਕੰਗਾਲ ਹੈ, ਦਾਣਿਆਂ ਬਦਲੇ ਝੂਠ ਬੋਲਿਆ। ਬਸ ਉਹ ਬੋਲਣ ਦੀ ਢਿੱਲ ਸੀ ਕਿ ਸੁਦਾਮਾ ਜੀ ਦੇ ਗਲ ਦਲਿੱਦਰ ਤੇ ਕੰਗਾਲੀ ਪੈ ਗਈ। ਕੰਗਾਲ ਤਾਂ ਅੱਗੇ ਹੀ ਸੀ, ਪਰ ਹੁਣ ਭਗਵਾਨ ਦੇ ਬਚਨ ਕਰ ਦਿੱਤਾ ਹੋਇਆ ਬਚਨ ਸਹਿਜ ਸੁਭਾਅ ਹੀ, ਕੋਈ ਜਾਣ ਬੁੱਝ ਕੇ ਨਹੀਂ ਸੀ ਕਿਹਾ। ਬਸ ਉਸ ਦੇ ਗਲ ਕੰਗਾਲੀ ਪੈ ਗਈ। ਪਾਠਸ਼ਾਲਾ ਦਾ ਸਮਾਂ ਮੁੱਕ ਗਿਆ, ਸੁਦਾਮਾ ਆਪਣੇ ਘਰ ਚਲਿਆ ਗਿਆ। ਵਿਆਹ ਹੋਇਆ, ਮਾਂ-ਬਾਪ ਮਰ ਗਏ ਅਤੇ ਬੱਚੇ ਹੋ ਗਏ। ਕੰਗਾਲੀ ਦਿਨੋਂ ਦਿਨ ਵੱਧਦੀ ਗਈ, ਕੋਈ ਮੋੜ ਨਾ ਪਿਆ। ਦਿਨ ਬੀਤਦੇ ਗਏ। ਉਸ ਵੇਲੇ ਸ਼੍ਰੀ ਕ੍ਰਿਸ਼ਨ ਜੀ ਰਾਜੇ ਬਣ ਗਏ, ਉਹਨਾਂ ਦੀ ਮਹਿਮਾ ਵੱਧ ਗਈ, ਭਗਵਾਨ ਰੂਪ ਪੂਜੇ ਜਾਣ ਲੱਗੇ। ਤਾਂ ਸੁਦਾਮਾ ਬੜਾ ਖੁਸ਼ ਹੋ ਕੇ ਆਪਣੀ ਘਰਵਾਲੀ ਨੂੰ ਦੱਸਿਆ ਕਰਦਾ ਕਿ ਅਸੀਂ ਦੋਹਾਂ ਦਾ ਬੜਾ ਪਿਆਰ ਹੁੰਦਾ ਸੀ। ਉਸ ਦੀ ਪਤਨੀ ਆਖਣ ਲੱਗੀ, ਜੇ ਤੁਸਾਂ ਦੇ ਐਸੇ ਮਿੱਤਰ ਹਨ ਤਾਂ ਤੁਸੀਂ ਉਸ ਦੇ ਕੋਲ ਜਾਓ, ਹੋ ਸਕਦਾ ਹੈ ਕਿਰਪਾ ਤੇ ਤਰਸ ਕਰਕੇ ਕੰਗਾਲੀ ਦੂਰ ਕਰ ਦੇਣ। ਆਪਣੀ ਪਤਨੀ ਦੀ ਇਹ ਗੱਲ ਸੁਣ ਕੇ ਸੁਦਾਮਾ ਜੀ ਨੇ ਕਿਹਾ, ਜਾਣ ਲਈ ਤਾਂ ਸੋਚਦਾ ਹਾਂ, ਪਰ ਜਾਵਾਂ ਕਿਵੇਂ? ਸ਼੍ਰੀ ਕ੍ਰਿਸ਼ਨ ਜੀ ਦੇ ਦੁਆਰ ਜਾਣ ਵਾਸਤੇ ਵੀ ਤਾਂ ਕੁਝ ਨਾ ਕੁਝ ਚਾਹੀਦਾ। ਆਖਰ ਬਚਪਨ ਦੇ ਸਾਥੀ ਮਿੱਤਰ ਹੋਏ। ਖੈਰ, ਉਸ ਦੀ ਵਹੁਟੀ ਨੇ ਬਹੁਤ ਜ਼ੋਰ ਲਾਇਆ ਤੇ ਇੱਕ ਦਿਨ ਉਹ ਆਪਣੇ ਮਿੱਤਰ ਭਗਵਾਨ ਕ੍ਰਿਸ਼ਨ ਵੱਲ ਤੁਰ ਪਿਆ। ਉਸ ਦੀ ਪਤਨੀ ਨੇ ਕੁਝ ਚੌਲ ਤਰਚੌਲੀ ਉਸ ਦੇ ਕੰਨੀਂ ਬੰਨ੍ਹ ਦਿੱਤੇ। ਉਹ ਮਨ ਵਿੱਚ ਖਿਆਲ ਕਰਦਾ ਹੋਇਆ ਕਿ ਮਿੱਤਰ ਨੂੰ ਕਿਵੇਂ ਮਿਲਾਂਗਾ, ਕੀ ਆਖੇਗਾ, ਦੁਆਰਕਾ ਨਗਰੀ ਜਾ ਪੁੱਜਾ ਤੇ ਉਸ ਮਹਿਲ ਦੇ ਸਦਰ ਦਰਵਾਜ਼ੇ ਅੱਗੇ ਜਾ ਖਲੋਤਾ, ਜਿੱਥੇ ਸ਼੍ਰੀ ਕ੍ਰਿਸ਼ਨ ਜੀ ਦਾ ਦਰਬਾਰ ਲੱਗਿਆ ਕਰਦਾ ਸੀ। ਉਹ ਇਨਸਾਫ ਤੇ ਨਿਆਂ ਕਰਦੇ ਸਨ। ਉਸ ਨੇ ਦਵਾਰਪਾਲ ਨੂੰ ਕੰਬਦਿਆਂ ਹੋਇਆਂ ਆਖਿਆ, ਮੈਂ ਰਾਜਾ ਜੀ ਨੂੰ ਮਿਲਣਾ ਹੈ। ਦਵਾਰਪਾਲ, ਕੀ ਨਾਂ ਦੱਸਾਂ ਜਾ ਕੇ? ਸੁਦਾਮਾ ਆਖਣਾ, ਸੁਦਾਮਾ ਬ੍ਰਾਹਮਣ ਆਇਆ ਹੈ, ਤੁਸਾਂ ਦੇ ਬਚਪਨ ਦਾ ਸਾਥੀ। ਦਵਾਰਪਾਲ ਨੇ ਇਹ ਸੁਨੇਹਾ ਲੈ ਕੇ ਅੰਦਰ ਚਲਾ ਗਿਆ। ਉਸਨੇ ਸ਼੍ਰੀ ਕ੍ਰਿਸ਼ਨ ਜੀ ਨੂੰ ਸੁਨੇਹਾ ਦਿੱਤਾ ਤਾਂ ਸ਼੍ਰੀ ਕ੍ਰਿਸ਼ਨ ਜੀ ਇੱਕਦਮ ਖਲੋ ਕੇ ਸਿੰਘਾਸਨ ਤੋਂ ਉੱਠ ਕੇ ਬਾਹਰ ਨੂੰ ਨੱਠੇ ਤੇ ਸੁਦਾਮੇ ਨੂੰ ਆ ਕੇ ਘੁੱਟ ਕੇ ਗਲ ਨਾਲ ਲਾ ਲਿਆ। ਸੁੱਖ ਸਾਂਦ ਪੁੱਛੀ ਤੇ ਪਿਆਰ ਸਤਿਕਾਰ ਨਾਲ ਆਪਣੇ ਸਿੰਘਾਸਨ ਉੱਤੇ ਬਿਠਾਇਆ ਅਤੇ ਪੈਰ ਧੁਆਏ। ਕੋਲ ਬਿਠਾ ਕੇ ਮਖੌਲ ਦੇ ਲਹਿਜੇ ਵਿੱਚ ਆਖਿਆ, ਲਿਆ ਮੇਰੀ ਭਰਜਾਈ ਨੇ ਕੀ ਭੇਜਿਆ ਹੈ? ਇਹ ਆਖ ਕੇ ਲੀੜੇ ਪੱਲਿਓਂ ਤਰਚੌਲੀ ਖੋਲ੍ਹ ਕੇ ਖੋਲ੍ਹ ਲਈ ਤੇ ਫੱਕੇ ਮਾਰ ਕੇ ਚੱਬਣ ਲੱਗੇ। ਚੱਬਦੇ ਹੋਏ ਵਰ ਦੇਈ ਗਏ ਤੇ ਆਖੀ ਗਏ, ਵਾਹ ਵਾਹ, ਕਿੰਨੀ ਸਵਾਦੀ ਹੈ ਤਰਚੌਲੀ, ਕਿੰਨੀ ਚੰਗੀ ਹੈ ਭਰਜਾਈ। ਸੁਦਾਮਾ ਖੁਸ਼ ਹੋ ਗਿਆ। ਮਿੱਤਰ ਨੂੰ ਆਪਣੇ ਕੋਲ ਰੱਖਿਆ ਤੇ ਬੜੀ ਸੇਵਾ ਕੀਤੀ, ਸਤਿਕਾਰ ਨਾਲ ਤੋਰਿਆ। ਨਾ ਤਾਂ ਸੁਦਾਮੇ ਨੇ ਭਗਵਾਨ ਕੋਲੋਂ ਕੁਝ ਮੰਗਿਆ ਅਤੇ ਨਾ ਹੀ ਭਗਵਾਨ ਨੇ ਕੁਝ ਦਿੱਤਾ। ਸੁਦਾਮਾ ਜਿਵੇਂ ਖਾਲੀ ਹੱਥ ਦਰਬਾਰ ਵੱਲ ਗਿਆ ਸੀ, ਤਿਵੇਂ ਹੀ ਖਾਲੀ ਹੱਥ ਘਰ ਨੂੰ ਵਾਪਸ ਮੁੜ ਗਿਆ। ਰਾਹ ਵਿੱਚ ਸੋਚਦਾ ਆਇਆ ਕਿ ਘਰਵਾਲੀ ਨੂੰ ਕੀ ਦੱਸਾਂਗਾ, ਮਿੱਤਰ ਕੋਲੋਂ ਕੀ ਲਿਆਂਦਾ।
ਸੁਦਾਮਾ ਗੋਕਲ ਪੁੱਜਿਆ। ਉਹ ਆਪਣੇ ਮਹੱਲੇ ਵੱਲ ਗਿਆ ਤਾਂ ਉਸ ਨੂੰ ਆਪਣਾ ਘਰ ਨਾ ਲੱਭਾ। ਉਹ ਹੈਰਾਨ ਹੋਇਆ। ਉਸ ਦੇ ਕੱਚੇ ਘਰ ਕੱਖਾਂ ਦੀ ਛੰਨ, ਜੋ ਗਊਆਂ ਵਾਸਤੇ ਸੀ, ਕਿਤੇ ਨਾ ਲੱਭੀ ਅਤੇ ਉਹ ਖਲੋ ਕੇ ਪੁੱਛਣਾ ਹੀ ਚਾਹੁੰਦਾ ਸੀ ਕਿ ਉਸ ਦਾ ਲੜਕਾ ਆ ਗਿਆ। ਉਸ ਨੇ ਨਵੇਂ ਲੀੜੇ ਪਾਏ ਸਨ। ਪਿਤਾ ਜੀ, ਤੁਸੀਂ ਬਹੁਤ ਚਿਰ ਲਾ ਕੇ ਆਏ, ਦੁਆਰਕਾ ਤੋਂ ਆਏ। ਜਿਨ੍ਹਾਂ ਨੂੰ ਤੁਸਾਂ ਭੇਜਿਆ ਸੀ, ਬੰਦੇ ਇਹ ਮਕਾਨ ਬਣਾ ਗਏ, ਸਮਾਨ ਛੱਡ ਗਏ ਅਤੇ ਬਹੁਤ ਸਾਰੇ ਰੁਪਏ ਦੇ ਗਏ। ਮਾਤਾ ਜੀ ਤੁਸਾਂ ਨੂੰ ਉਡੀਕਦੇ ਹਨ, ਆਓ ਤੇ ਦੇਖੋ ਕੈਸਾ ਸੋਹਣਾ ਘਰ ਬਣਿਆ ਹੈ। ਆਪਣੇ ਪੁੱਤਰ ਕੋਲੋਂ ਗੱਲਾਂ ਸੁਣ ਕੇ ਅਤੇ ਪੱਕੇ ਸੁੰਦਰ ਮਕਾਨਾਂ ਵੱਲ ਦੇਖ ਕੇ ਉਹ ਜਾਣ ਗਿਆ ਕਿ ਸਭ ਭਗਵਾਨ ਦਾ ਖੇਲ ਹੈ। ਭਗਵਾਨ ਨੇ ਮੈਨੂੰ ਉੱਥੇ ਕੋਲ ਹੀ ਰੱਖਿਆ ਅਤੇ ਪਿੱਛੋਂ ਇਹ ਲੀਲਾ ਰਚਦੇ ਰਹੇ, ਪਰ ਰਤਾ ਨਹੀਂ ਜਤਾਇਆ। ਮਕਾਨ ਐਸੇ ਅਲੀਸ਼ਾਨ ਬਣੇ ਸਨ ਜਿਨ੍ਹਾਂ ਦੇ ਨਾਲ ਦਾ ਕੋਈ ਮਕਾਨ ਨਹੀਂ ਸੀ। ਸ਼ਾਇਦ ਵਿਸ਼ਵਕਰਮਾ ਆਪ ਆਇਆ ਸੀ ਮਕਾਨ ਤਿਆਰ ਕਰਨ ਵਾਸਤੇ। ਉਸ ਦਿਨ ਤੋਂ ਹੀ ਉਹ ਭਗਤੀ ਵੱਲ ਲੱਗ ਗਿਆ ਅਤੇ ਭਗਤਾਂ ਵਿੱਚ ਗਿਣਿਆ ਗਿਆ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਏ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।